ਬੈਠੇ ਬੈਠੇ ਦਿਮਾਗ 'ਚ ਆ ਰਿਹਾ ਸੀਗਾ ਕਿ ਤਖਤ ਸਾਹਿਬ ਸਾਰੇ ਜਿਹੜੇ ਆ ਉਹ ਮੈਂ ਖੁਦ ਵੀ ਅਜੇ ਕਰਨੇ ਸੀਗੇ, ਤੇ ਕਿਉਂ ਨਾ ਮੈਂ ਦਰਸ਼ਨ ਜਿਹੜੇ ਨੇ ਉਹ ਬਾਈਕ ਤੇ ਹੀ ਜਾਵਾਂ ਕਰਨ ਦੇ ਲਈ। ਮਤਲਬ ਉਹਨਾਂ ਨੇ ਰਾਈਡ ਦਾ ਮੋਟਿਵ ਤੇ ਪਹਿਲਾਂ ਹੀ ਪੜ੍ਹ ਲਿਆ ਸੀਗਾ। ਸਾਰੇ ਜਾਣੇ ਮੁੰਡਿਆਂ ਨੇ ਨਾ ਹੱਥ ਜੋੜ ਕੇ ਖੜੇ ਹੋ ਗਏ, ਮਤਲਬ ਇੱਕਦਮ ਉਹਨਾਂ ਨੂੰ ਪੋਜ਼ਿਟਿਵ ਵਾਈਬਸ ਆਈਆਂ ਕਿ ਇੱਕ ਫੀਮੇਲ ਜਾ ਰਹੀ ਇਸ ਰਾਈਡ ਦੇ ਉੱਤੇ।
ਤੇ ਕਸ਼ਮੀਰ ਤੋਂ ਕੰਨਿਆ ਕੁਮਾਰੀ, ਉਹ ਵੀ ਸੋਲੋ ਰਾਈਡ ਕੀਤੀ ਸੀਗੀ। ਮੈਮ, ਵੱਖ-ਵੱਖ ਤੁਸੀਂ ਅ, ਰਾਜਾਂ ਤੁਸੀਂ ਗਏ ਸੀਗੇ ਕਿ ਮੈਮ ਕੋਈ ਮੁਸ਼ਕਿਲ ਦਾ ਸਾਹਮਣਾ ਹੀ ਕਰਨਾ ਪਿਆ? ਕੋਈ ਖਾਸ ਕਰਕੇ ਤੁਸੀਂ ਲੇਡੀ ਹੋ, ਕੋਈ ਔਂਕੜਾ ਕਿ ਬਾਈਕ ਕੋਈ ਰਸਤੇ ਤੇ ਖਰਾਬ ਕੁਛ ਹੋ ਜਾਏ, ਕੋਈ ਕੁਛ ਵੀ ਕੋਈ ਦਿੱਕਤ ਦਾ ਕੋਈ ਸਾਹਮਣਾ ਨਹੀਂ ਕਰਨਾ ਪਿਆ?
ਜਦੋਂ ਵੀ ਕੋਈ ਰਾਈਡ ਪਲਾਨ ਹੁੰਦੀ ਨਾ, ਉਹਦੇ ਪਿੱਛੇ ਇੱਕ ਬਹੁਤ ਮੋਟੀਵੇਸ਼ਨਲ ਰਾਈਡ ਹੁੰਦੀ ਹੈ ਜਾਂ ਉਹਦੇ ਪਿੱਛੇ ਇੱਕ ਮੈਸੇਜ ਹੁੰਦਾ ਆ, ਤਾਂ ਫੈਮਿਲੀ ਨੂੰ ਵੀ ਅੱਛਾ ਲੱਗਦਾ ਹੈ ਕਿ ਇਹ ਜੇ ਖੁਦ ਰਾਈਡ ਕਰ ਰਹੀ ਹੈ ਤਾਂ ਉਹਦੇ ਪਿੱਛੇ ਇੱਕ ਮੈਸੇਜ ਹੈ ਸੁਸਾਇਟੀ ਲਈ। ਕਿ ਰਾਈਡਿੰਗ ਦੇ ਵਿੱਚ ਸਾਨੂੰ ਨੇਚਰ ਦੇ ਨਾਲ ਕਨੈਕਟ ਹੋਣ ਦਾ ਬਹੁਤ ਅੱਛਾ ਮੌਕਾ ਮਿਲਦਾ ਹੈ। ਜਿੰਨਾ ਕੁ ਅਸੀਂ ਬਾਈਕ ਦੇ ਉੱਤੇ ਨੇਚਰ ਦੇ ਨਾਲ ਕਨੈਕਟ ਹੁੰਦੇ, ਓਨਾ ਅਸੀਂ ਵੈਸੇ ਹੋਰ ਕਿਸੇ ਵਹੀਕਲ ਤੇ ਨਹੀਂ ਹੁੰਦੇ।
ਅੱਜ ਅਸੀਂ ਤੁਹਾਨੂੰ ਉਸ ਪੰਜਾਬ ਦੀ ਸ਼ੇਰਨੀ ਨਾਲ ਮਿਲਵਾਉਣ ਜਾ ਰਹੇ ਹਾਂ ਜੋ ਕਿ ਏਸ਼ੀਆ ਦੀ ਪਹਿਲੀ ਮਹਿਲਾ ਹੈ ਜਿਸ ਨੇ ਸੋਲੋ ਜਿਹੜੀ ਬਾਈਕ ਰਾਈਡ ਕੀਤੀ ਹੈ ਕਸ਼ਮੀਰ ਟੂ ਕੰਨਿਆ ਕੁਮਾਰੀ, ਤਾਂ ਹੁਣ ਉਸ ਦੇ ਵੱਲੋਂ ਪੰਜ ਤਖਤਾਂ ਦੀ ਜਿਹੜੀ ਹੈ ਰਾਈਡ ਕੀਤੀ ਜਾ ਰਹੀ ਹੈਗੀ ਹੈ, ਇਕੱਲੇ ਸੋਲੋ ਰਾਈਡ। ਤੁਹਾਨੂੰ ਦੱਸ ਦਈਏ ਕਿ ਉਹ ਆਖਰੀ ਜਿਹੜੇ ਤਖਤ ਸਾਹਿਬ ਹੈ, ਅਕਾਲ ਤਖਤ ਸਾਹਿਬ ਵਾਸਤੇ ਜਿਹੜੀ ਹੈ ਦਰਸ਼ਨ ਉਸ ਤੋਂ ਜਿਹੜੇ ਕੀਤੇ ਜਾਣਗੇ, ਤਾਂ ਅੰਮ੍ਰਿਤਸਰ ਪਹੁੰਚ ਚੁੱਕੇ ਹੋਏ। ਗੱਲਬਾਤ ਕਰਾਂਗੇ। ਮੈਮ, ਤੁਸੀਂ ਏਸ਼ੀਆ ਦੀ ਮੈਮ ਪਹਿਲੀ ਅ, ਮਹਿਲਾ ਹੋ ਜਿਸ ਨੇ ਪੂਰਾ ਭਾਰਤ ਦੀ ਸੈਰ ਕੀਤੀ ਹੈ। ਹੁਣ ਤੁਸੀਂ ਅਕਾਲ ਤ- ਜਿਹੜੇ ਤਖਤ ਸਾਹਿਬ ਨੇ ਉਹਨਾਂ ਦੇ ਤੁਸੀਂ ਦਰਸ਼ਨ ਕਰਨ ਲਈ ਪੁੱਜੇ ਹੋ। ਮੈਮ, ਕਿਸ ਤਰ੍ਹਾਂ ਮੈਮ ਆਈਡੀਆ ਤੇ ਇਸ ਸਭ ਦੀ ਸ਼ੁਰੂਆਤ ਕਿਸ ਤਰ੍ਹਾਂ ਹੋਈ? ਕਿਉਂਕਿ ਬਾਈਕ ਅਸੀਂ ਵੇਖਦੇ ਕਿ ਅ, ਜਿਹੜੇ ਖਾਸ ਕਰਕੇ ਮੁੰਡੇ ਚਲਾਉਂਦੇ ਨੇ, ਮਰਦ ਚਲਾਉਂਦੇ ਨੇ, ਪਰ ਮਹਿਲਾ ਮੈਂ ਤੁਹਾਨੂੰ ਕਦੋਂ ਸ਼ੌਂਕ ਪਿਆ ਬਾਈਕ ਚਲਾਉਣ ਦਾ? ਜਿਹੜੀ ਹੁਣ ਇਹ ਯਾਤਰਾ ਤੁਹਾਨੂੰ ਕੀਤੀ ਜਾ ਰਹੀ ਆ, ਇਸ ਦਾ ਮੈਮ ਮੁੱਖ ਮਕਸਦ ਕੀ ਹੈ?
ਸਰ, ਐਕਚੁਅਲੀ ਬਾਈਕਿੰਗ ਕਾਫੀ ਦੇਰ ਤੋਂ ਮੈਂ ਕਰ ਰਹੀ ਸੀਗੀ ਔਰ ਰਾਈਡਸ ਕਾਫੀ ਕੀਤੀਆਂ, ਆਲ ਇੰਡੀਆ ਪੂਰਾ ਰਾਈਡ ਕੀਤਾ। ਆਜ਼ਾਦੀ ਕਾ ਅੰਮ੍ਰਿਤ ਮਹਾਉਤਸਵ ਦੀ ਰਾਈਡ ਸੀ, ਪ੍ਰਾਈਮ ਮਿਨਿਸਟਰ ਮੋਦੀ ਵੱਲੋਂ ਸਪਾਂਸਰ ਸੀ, ਉਹ ਵੀ ਅਸੀਂ ਰਾਈਡ ਕੀਤੀ ਹੈ। ਮੈਂ ਮਤਲਬ ਉਹ ਹੰਡਰਡ ਡੇਜ਼ ਰਾਈਡ ਚੱਲੀ ਸੀ। ਉਸ ਤੋਂ ਇਲਾਵਾ ਵੀ ਲੱਦਾਖ, ਸਪੀਤੀ, ਹੋਰ ਕਈ ਰਾਈਡਸ ਕੀਤੀਆਂ ਨੇ, ਪਰ ਇਸ ਤਰ੍ਹਾਂ ਲੱਗਦਾ ਸੀਗਾ ਕੋਈ ਮੋਟੀਵੇਸ਼ਨ ਵਾਲੀ ਰਾਈਡ ਹੋਣੀ ਚਾਹੀਦੀ ਹੈ ਜਿਹਦੇ ਵਿੱਚ ਰਾਈਡਰਸ ਨੂੰ ਇੱਕ ਅਲੱਗ, ਮਤਲਬ ਜਿਸ ਤਰ੍ਹਾਂ ਰੂਹਾਨੀਅਤ ਵੱਲ, ਗੁਰਮਤ ਵੱਲ ਜਾਣ ਦਾ ਮੌਕਾ ਮਿਲੇ। ਔਰ ਆਮ ਤੌਰ ਤੇ ਦੇਖੀਦਾ ਸੀ ਕਿ ਅਨੰਦਪੁਰ ਸਾਹਿਬ ਹੋਲੀ ਮਹੱਲੇ ਦੇ ਦਿਨਾਂ ਦੇ ਵਿੱਚ ਬਹੁਤ ਸਾਰੇ ਨੌਜਵਾਨ ਜਿਹੜੇ ਆਪਣੇ ਯੰਗ ਯੰਗਸਟਰ ਹੈਗੇ, ਉਹ ਬਾਈਕ ਤੇ ਜਾਂਦੇ ਆ। ਤੇ ਫਿਰ ਇਸ ਟਾਈਮ ਬੈਠੇ ਬੈਠੇ ਦਿਮਾਗ 'ਚ ਆ ਰਿਹਾ ਸੀਗਾ ਕਿ ਤਖਤ ਸਾਹਿਬ ਸਾਰੇ ਜਿਹੜੇ ਆ ਉਹ ਮੈਂ ਖੁਦ ਵੀ ਅਜੇ ਕਰਨੇ ਸੀਗੇ, ਤੇ ਕਿਉਂ ਨਾ ਮੈਂ ਦਰਸ਼ਨ ਜਿਹੜੇ ਨੇ ਉਹ ਬਾਈਕ ਤੇ ਹੀ ਜਾਵਾਂ ਕਰਨ ਦੇ ਲਈ।
ਜਿਸ ਤਰ੍ਹਾਂ ਮੈਮ ਤੁਸੀਂ ਪਟਨਾ ਸਾਹਿਬ ਵੀ ਗਏ ਹੋ, ਨੰਦੇੜ ਸਾਹਿਬ ਵੀ ਗਏ, ਮੈਂ ਉੱਥੇ ਜਾ ਕੇ ਜਦੋਂ ਤੋਂ ਲੋਕ ਵੇਖਦੇ ਸੀਗੇ ਕਿ ਮਹਿਲਾ ਜਿਹੜੀ ਸੋਲੋ ਰਾਈਡ ਕਰ ਰਹੀ ਆ, ਉਹ ਨਿਕਲੀ ਆ ਘਰੋਂ ਬਾਹਰ, ਲੋਕਾਂ ਦਾ ਮੈਮ ਰਵੱਈਆ ਕਿਸ ਤਰ੍ਹਾਂ ਹੁੰਦਾ ਸੀ ਜਦੋਂ ਤੁਹਾਨੂੰ ਵੇਖਦੇ ਸੀਗੇ? ਕੀ ਕਹਿੰਦੇ ਸੀਗੇ ਮੈਮ ਤੁਹਾਨੂੰ ਵੇਖ ਕੇ?
ਮੈਂ ਇਨਸੀਡੈਂਟ ਤੇ ਬਹੁਤ ਜ਼ਿਆਦਾ ਹੋਏ, ਪਰ ਦੋ ਹੀ ਦੱਸਾਂਗੀ ਇਨ ਸ਼ਾਰਟ।
ਐਕਚੁਅਲੀ ਇੱਕ ਤੇ ਜਦੋਂ ਅਸੀਂ ਅ, ਪੂਰਾ ਰਾਈਡਿੰਗ ਅਟਾਇਰ ਪਾਇਆ ਹੁੰਦਾ ਨਾ, ਇਹ ਨਹੀਂ ਪਤਾ ਲੱਗਦਾ ਫੀਮੇਲ ਹੈ ਕਿ ਮੇਲ ਪਰਸਨ ਹੈ, ਹਨਾ? ਪਰ ਜਦੋਂ ਅਸੀਂ ਹੈਲਮਟ ਚੁੱਕ ਕੇ ਗੱਲ ਕਰੀਦੀ ਹੈ, ਫਿਰ ਪਤਾ ਲੱਗਦਾ ਹੈ। ਅੱਜ ਮਾਰਨਿੰਗ 'ਚ ਹੀ ਮੈਂ ਮਾਨਸਾ ਵੱਲੋਂ ਆ ਰਹੀ ਸੀਗੀ ਤੇ ਮੇਰੇ ਅੱਗੇ ਇੱਕ ਨਾ ਜੀਪ ਨਿਕਲੀ। ਉਧਰ ਤੁਹਾਨੂੰ ਪਤਾ ਬਠਿੰਡਾ ਮਾਨਸਾ ਦੇ ਵਿੱਚ ਓਪਨ ਜੀਪ ਬਹੁਤ ਚ- ਚੱਲਦੀਆਂ ਨੇ। ਉਹ ਸੱਤ ਅੱਠ ਮੁੰਡੇ ਸੀਗੇ ਸੀਗੇ ਅਹ, ਗੁਰਸਿੱਖ ਸੀਗੇ, ਉਹਨਾਂ ਨੇ ਪਟਕੇ ਲਗਾਏ ਹੋਏ ਸੀਗੇ। ਉਹਨਾਂ ਨੇ ਆਪਣੀ ਗੱਡੀ ਮੇਰੇ ਕੋਲੋਂ ਦੀ ਕ੍ਰਾਸ ਕੀਤੀ ਔਰ ਥੰਬਸ ਅਪ ਕਰਦੇ ਹੋਏ ਨਾ ਤੇ ਉਹ ਜੈਕਾਰੇ ਲਗਾਤੇ ਚਲੇ ਗਏ।
ਉਹਨਾਂ ਨੂੰ ਪਹਿਲੇ ਤੇ ਆਹੀ ਲੱਗੇਗਾ ਕਿ ਬੁਆਏ ਹੈ ਕੋਈ, ਪਰ ਜਦ ਉਹਨੂੰ ਪਤਾ ਲੱਗਾ ਕਿ ਅ, ਮਹਿਲਾ ਹੈਗੀ ਹੈ ਜੋ ਨਿਕਲੀ ਹੈ ਘਰੋਂ ਬਾਹਰ।
ਹਾਂਜੀ। ਫਿਰ ਉਹ ਜਦੋਂ ਨਿਕਲ ਗਏ, ਕ੍ਰਾਸ ਕਰ ਗਏ, ਤੇ ਮੈਂ ਵੀ ਆਪਣੇ ਵੱਲੋਂ ਵੇਵ ਕਰ ਦਿੱਤਾ ਔਰ ਉਹ ਇੱਕ ਕਿਲੋਮੀਟਰ ਜਾ ਕੇ ਉਹਨਾਂ ਨੇ ਗੱਡੀ ਰੋਕ ਲਈ। ਮੈਂ ਕਿਹਾ ਇੰਨੇ ਸਾਰੇ ਲੜਕੇ ਆ ਔਰ ਮੈਂ ਰੋਡ ਵੀ ਬਿਲਕੁਲ ਖਾਲੀ ਸੀਗਾ, ਮੈਂ ਲਿੰਕ ਰੋਡ ਲਿਆ ਹੋਇਆ ਸੀ। ਫਿਰ ਮੈਂ ਸਟਾਪ ਕਰ ਲਿਆ। ਮੈਂ ਕਿਹਾ ਚਲੋ ਕੋਈ ਨਹੀਂ, ਇਹ ਗੱਲ ਕਰਨਾ ਚਾਹੁੰਦੇ ਆ। ਤੇ ਉਹਨਾਂ ਨੇ ਗੱਲ ਕੀਤੀ ਵੀ ਕਿੱਧਰ ਜਾ ਰਿਹਾ ਤੂੰ, ਮਤਲਬ ਫॉर the male person ਉਹਨਾਂ ਨੇ ਸਮਝਿਆ। ਫਿਰ ਮੈਂ ਜਦੋਂ ਹੈਲਮਟ ਥੋੜਾ ਉੱਪਰ ਚੁੱਕਿਆ ਤਾਂ ਉਹਨਾਂ ਦੇ ਹੱਥ ਜੁੜ ਗਏ। ਮਤਲਬ ਉਹਨਾਂ ਨੇ ਰਾਈਡ ਦਾ ਮੋਟਿਵ ਤੇ ਪਹਿਲਾਂ ਹੀ ਪੜ੍ਹ ਲਿਆ ਸੀਗਾ। ਸਾਰੇ ਜਾਣੇ ਮੁੰਡਿਆਂ ਨੇ ਨਾ ਹੱਥ ਜੋੜ ਕੇ ਖੜੇ ਹੋ ਗਏ। ਮਤਲਬ ਇੱਕਦਮ ਉਹਨਾਂ ਨੂੰ ਪੋਜ਼ਿਟਿਵ ਵਾਈਬਸ ਆਈਆਂ ਕਿ ਇੱਕ ਫੀਮੇਲ ਜਾ ਰਹੀ ਇਸ ਰਾਈਡ ਦੇ ਉੱਤੇ। ਫਿਰ ਉਹਨਾਂ ਨੇ ਪੁੱਛਿਆ ਕਿ ਮੈਮ, ਤੁਸੀਂ ਕਿੱਥੋਂ ਆਏ? ਅਸੀਂ ਦੋ ਚਾਰ ਮਿੰਟ ਗੱਲ ਕੀਤੀ, ਉਹਨਾਂ ਨੇ ਫੋਟੋਜ਼ ਵੀ ਕਲਿੱਕ ਕਰਾਈਆਂ ਔਰ ਸਭ ਤੋਂ ਵਧੀਆ ਗੱਲ ਇਹ ਲੱਗੀ, ਉਹਨਾਂ ਨੂੰ ਮੈਂ ਦੱਸਿਆ, ਮੈਂ ਕਿਹਾ ਮੇਰੇ ਦੋ ਤਖਤ ਸਾਹਿਬ ਅਜੇ ਡਿਊ ਨੇ, ਮੈਂ ਜਿਹੜਾ ਉੱਥੇ ਮ- ਨਤਮਸਤਕ ਹੋਣਾ ਜਾ ਕੇ। ਉਹਨਾਂ ਨੇ ਦੋ ਹਜ਼ਾਰ ਰੁਪਏ ਦੇ ਅ, ਮਤਲਬ ਅ, ਇਕੱਠੇ ਕੀਤੇ ਪੰਜ ਪੰਜ ਸੌ, ਤੇ ਉਹਨਾਂ ਨੇ ਕਿਹਾ ਵੀ ਸਾਡੇ ਵੱਲੋਂ ਤੁਸੀਂ ਨਮਸਕਾਰ ਕਰ ਦਿਓ।
ਤੁਹਾਡੀ ਸੇਵਾ ਪਾ ਦਿਓ।
ਮਤਲਬ ਬਹੁਤ ਜੇ ਆਪਾਂ ਯੰਗ ਜਿਹੜੇ ਯੂਥ ਹੈ ਉਹਨਾਂ ਨੂੰ ਅੱਛੇ ਮੈਸੇਜ ਦਵਾਂਗੇ ਤੇ ਬੱਚੇ ਵੀ ਉਹਨਾਂ ਨੂੰ ਬਹੁਤ ਫੋਲੋ ਅਪ ਕਰਦੇ ਆ। ਤੇ ਜੇ ਉਹ ਰਾਈਡਰਸ, ਮੈਨੂੰ ਲੱਗਦਾ ਕਿ ਇਕੱਲਾ ਇਹ ਨਾ ਹੋਵੇ ਕਿ ਆਪਣੀ ਇੰਜੋਇਮੈਂਟ ਲਈ ਅਸੀਂ ਜਾ ਰਹੇ ਹਾਂ, ਅਸੀਂ ਕੁਝ ਸਿੱਖਿਆ ਵੀ ਦਈਏ ਸੁਸਾਇਟੀ ਨੂੰ ਨਾਲ।
ਤੇ ਮੈਮ, ਜਿਸ ਤਰ੍ਹਾਂ ਤੁਸੀਂ ਪੂਰੇ ਭਾਰਤ ਦੀ ਵੀ ਮੈਮ ਤੁਸੀਂ ਸੈਰ ਕੀਤੀ ਹੋਈ ਹੈ, ਕਸ਼ਮੀਰ ਤੋਂ ਕੰਨਿਆ ਕੁਮਾਰੀ, ਉਹ ਵੀ ਸੋਲੋ ਰਾਈਡ ਕੀਤੀ ਸੀ ਕਿ ਮੈਮ ਵੱਖ-ਵੱਖ ਤੁਸੀਂ ਅ, ਰਾਜਾਂ ਤੁਸੀਂ ਗਏ ਸੀਗੇ, ਕਿ ਮੈਮ ਕੋਈ ਮੁਸ਼ਕਿਲ ਦਾ ਸਾਹਮਣਾ ਹੀ ਕਰਨਾ ਵੀ ਕੋਈ, ਖਾਸ ਕਰਕੇ ਤੁਸੀਂ ਲੇਡੀ ਹੋ, ਕੋਈ ਔਂਕੜਾ ਕਿ ਬਾਈਕ ਕੋਈ ਰਸਤੇ ਤੇ ਖਰਾਬ ਕੁਛ ਹੋ ਜਾਏ, ਕੋਈ ਕੁਛ ਵੀ ਕੋਈ ਦਿੱਕਤ ਦਾ ਕੋਈ ਸਾਹਮਣਾ ਨਹੀਂ ਕਰਨਾ ਪਿਆ, ਉਹ ਵੀ ਜ਼ਰੂਰ ਅਸੀਂ ਜਿਵੇਂ ਸੁਣਨਾ ਚਾਹਾਂਗੇ ਤੁਹਾਡੇ ਨਾਲ।
ਬਾਈਕ ਦੇ ਵਿੱਚ ਖਾਸ ਮੇਜਰ ਪ੍ਰੋਬਲਮ ਨਹੀਂ ਆਉਂਦੀ। ਜਦੋਂ ਰਾਈਡ ਸਟਾਰਟ ਕਰਨੀ ਹੁੰਦੀ ਹੈ ਤੇ ਪੂਰਾ ਅਸੀਂ ਉਹਨਾਂ ਨੂੰ ਸੈਟਅਪ ਕਰਵਾ ਲਈਦਾ ਹੈ ਬਾਈਕ ਨੂੰ ਇੱਕ ਵਾਰੀ। ਉਸ ਤੋਂ ਬਾਅਦ ਸਮਹਾਉ ਜਿੱਦਾਂ ਤਿੰਨ ਹਜ਼ਾਰ, ਸਾਢੇ ਤਿੰਨ ਹਜ਼ਾਰ ਕਿਲੋਮੀਟਰ ਤੋਂ ਬਾਅਦ ਫਿਰ ਜਿਹੜੀ ਬਾਈਕ ਹੁੰਦੀ ਉਹਨੂੰ ਇੱਕ ਵਾਰੀ ਫਿਰ ਚੈੱਕ ਕਰਵਾ ਲਈਦਾ, ਕਿਉਂਕਿ ਹਰ ਇੱਕ ਸਿਟੀ ਦੇ ਵਿੱਚ ਰਾਇਲ ਐਨਫੀਲਡ ਦੇ ਸ਼ੋਰੂਮ ਹੈਗੇ ਆ। ਤੇ ਉਸ ਤਰ੍ਹਾਂ ਵੀ ਇੱਕ ਆਰ ਐਸ ਏ ਆਂਦਾ, ਰੋਡ ਸਾਈਡ ਅਸਿਸਟੈਂਟਸ, ਉਹ ਲੈ ਲੈਂਦੇ ਨੇ ਸਾਰੇ ਜਣੇ ਜੀ how much ਵੀ ਤੁਸੀਂ ਟਰੈਵਲ ਕਰ ਰਹੇ ਹੋ, ਬਾਈ ਚਾਂਸ ਕੋਈ ਪ੍ਰੋਬਲਮ ਆ ਜਾਵੇ ਤਾਂ ਹੈਲਪ ਲਈ ਵੀ ਆ ਜਾਂਦੇ ਆ। ਔਰ ਸਭ ਤੋਂ ਵੱਡੀ ਗੱਲ ਤਾਂ ਸਾਡੀ ਰਾਈਡਿੰਗ ਕਮਿਊਨਿਟੀ ਬਹੁਤ ਨਾਈਸ ਹੈ, ਬਹੁਤ ਅੱਛੇ ਉਹਦੇ ਵਿੱਚ ਬੰਦੇ ਨੇ।
ਤਾਂ ਉਹ ਸਾਰੇ ਅ, ਸਾਡੀ ਹੈਲਪ ਲਈ ਵੀ ਪਹੁੰਚ ਜਾਂਦੇ ਜੇ ਬਾਈ ਚਾਂਸ ਕੋਈ ਪ੍ਰੋਬਲਮ ਆ ਜਾਏ। ਵੈਸੇ ਤੇ ਪ੍ਰੋਬਲਮ ਆਉਂਦੀ ਨਹੀਂ ਹੈਗੀ।
ਤੇ ਮੈਮ, ਪਰਿਵਾਰ ਵਿੱਚ ਮੈਮ ਕੌਣ ਕੌਣ ਹੈਗਾ ਤੇ ਪਰਿਵਾਰ ਵੱਲੋਂ ਮੈਮ ਕਿਸ ਤਰ੍ਹਾਂ ਸਪੋਰਟ ਮਿਲਦਾ ਹੈਗਾ ਵਾ? ਕਿਉਂਕਿ ਮਹਿਲਾ ਹੋ ਤੁਸੀਂ ਮੈਮ, ਕਾਫੀ ਘਰ ਦੀ ਵੀ ਜ਼ਿੰਮੇਵਾਰੀਆਂ ਹੁੰਦੀਆਂ। ਪਰਿਵਾਰ ਵਿੱਚ ਕੌਣ ਕੌਣ ਹੈ ਤੇ ਪਰਿਵਾਰ ਵੱਲੋਂ ਮੈਮ ਕਿਸ ਤਰ੍ਹਾਂ ਤੁਹਾਨੂੰ ਸਮਰਥਨ ਮਿਲਦਾ ਜਦੋਂ ਤੁਸੀਂ ਜਾਂ ਕਹਿੰਦੇ ਹੋ ਕਿ ਹਾਂ, ਮੈਂ ਹੁਣ ਇੱਥੇ ਚੱਲੀ ਆ, ਇੱਥੇ ਘੁੰਮਣ ਜਾ ਰਹੀ ਹਾਂ, ਮੈਂ ਇੱਥੇ ਜੋ ਵੀ ਮੇਰਾ ਸੁਪਨਾ ਮੈਂ ਡ੍ਰੀਮ ਪੂਰਾ ਕਰਨ ਚੱਲੀ ਹਾਂ?
ਪਰਿਵਾਰ ਦੇ ਵਿੱਚ ਮੇਰਾ ਇੱਕ ਬੇਟਾ ਆ ਔਰ ਅ, ਮੇਰੇ ਹਸਬੈਂਡ ਨੇ। ਅਸੀਂ ਅ, ਬਹੁਤ ਛੋਟੀ ਜੀ ਫੈਮਿਲੀ ਹੈ ਔਰ ਬੇਟਾ ਵੀ ਬਾਹਰ ਕੈਨੇਡਾ 'ਚ ਰਹਿੰਦਾ ਆ। ਔਰ ਜਦੋਂ ਵੀ ਕੋਈ ਰਾਈਡ ਪਲਾਨ ਹੁੰਦੀ ਨਾ, ਉਹਦੇ ਪਿੱਛੇ ਇੱਕ ਬਹੁਤ ਮੋਟੀਵੇਸ਼ਨਲ ਰਾਈਡ ਹੁੰਦੀ ਹੈ ਜਾਂ ਉਹਦੇ ਪਿੱਛੇ ਇੱਕ ਮੈਸੇਜ ਹੁੰਦਾ ਆ, ਤਾਂ ਫੈਮਿਲੀ ਨੂੰ ਵੀ ਅੱਛਾ ਲੱਗਦਾ ਹੈ ਕਿ ਇਹ ਜੇ ਖੁਦ ਰਾਈਡ ਕਰ ਰਹੀ ਹੈ ਤਾਂ ਉਹਦੇ ਪਿੱਛੇ ਇੱਕ ਮੈਸੇਜ ਹੈ ਸੁਸਾਇਟੀ ਲਈ, ਤਾਂ ਉਹ ਵੀ ਇਸ ਚੀਜ਼ ਨੂੰ ਐਪਰੀਸ਼ੀਏਟ ਹੀ ਕਰਦੇ ਨੇ।
ਮੈਮ, ਮੇਰਾ ਆਖਰੀ ਸਵਾਲ ਹੈ ਮੈਮ, ਖਾਸ ਕਰਕੇ ਮੈਂ ਉਹਨਾਂ ਮਹਿਲਾਵਾਂ ਨੂੰ ਮੈਮ ਤੁਸੀਂ ਕੀ ਮੈਸੇਜ, ਕੀ ਅਪੀਲ ਕਰਨਾ ਚਾਹੋਗੇ ਜੋ ਕਿ ਮੈਮ ਸੋਚਦੀਆਂ ਬਹੁਤ ਆ ਕਿ ਸੁਪਨੇ ਪੂਰਾ ਕਰਨਾ ਚਾਹੁੰਦੀ ਆ, ਪਰ ਕहीं ਨਾ ਕਹੀਂ ਜ਼ਿੰਮੇਵਾਰੀਆਂ ਕਰਕੇ ਉਹ ਸੁਪਨੇ ਪੂਰੇ ਕਰ ਨਹੀਂ ਪਾਏ? ਜਿਸ ਤਰ੍ਹਾਂ ਤੁਸੀਂ ਮੈਮ ਪੂਰਾ ਭਾਰਤ ਘੁੰਮੇ ਹੋ, ਹੁਣ ਤੁਸੀਂ ਤਖਤ ਸਾਹਿਬ ਦੀ ਮੈਮ ਯਾਤਰਾ ਕਰਨ ਨਿਕਲੇ ਹੋਏ ਹੋ ਮੈਮ, ਉਹਨਾਂ ਨੂੰ ਤੁਸੀਂ ਮੈਮ ਕੀ ਮੈਸੇਜ ਦੇਣਾ ਚਾਹੋਗੇ ਜਿਹੜੀ ਮਹਿਲਾਵਾਂ ਜੋ ਆਪਣੇ ਸੁਪਨੇ ਪੂਰਾ ਨਹੀਂ ਕਰ ਸਕਦੀ, ਕੋਈ ਨਾ ਕੋਈ ਜ਼ਿੰਮੇਵਾਰੀਆਂ ਕਰਕੇ ਸੁਪਨੇ ਉਹਨਾਂ ਦੇ ਪੂਰੇ ਹੁੰਦੇ ਨਹੀਂ ਆ, ਉਹਨਾਂ ਨੂੰ ਤੁਸੀਂ ਕੀ ਮੈਸੇਜ, ਕੀ ਅਪੀਲ ਕਰਨਾ ਚਾਹੋਗੇ ਖਾਸ ਕਰਕੇ ਮਹਿਲਾਵਾਂ ਨੂੰ?
ਦੇਖੋ, ਸੁਪਨੇ ਜਿਹੜੇ ਉਹਨਾਂ ਨੂੰ ਪੂਰੇ ਕਰਨ ਦੇ ਲਈ ਪੂਰੀ ਡੈਡੀਕੇਸ਼ਨ ਨਾਲ ਤੁਸੀਂ ਜੇ ਹੰਡਰਡ ਪਰਸੈਂਟ ਉਹਦੇ ਵਿੱਚ ਰਿਜ਼ਲਟ ਪਾਓ, ਆਪਣੀ ਐਫਰਟਸ ਪਾਓ, ਤਾਂ ਸੁਪਨੇ ਜ਼ਰੂਰ ਪੂਰੇ ਹੁੰਦੇ ਨੇ। ਪਰ ਜੇ ਅਸੀਂ ਸਿਰਫ ਸੁਪਨਾ ਹੀ ਲਿਆ ਤੇ ਸਵੇਰੇ ਸੋਚਿਆ ਕਿ ਨਹੀਂ ਯਾਰ, ਇਹ ਤੇ ਮੈਂ ਕਰ ਹੀ ਨਹੀਂ ਸਕਦੀ, ਕਿਉਂਕਿ ਸੁਸਾਇਟੀ ਵਿੱਚ ਇੰਨੀਆਂ ਜ਼ਿਆਦਾ ਐਗਜ਼ਾਮਪਲਸ ਹੈਗੀਆਂ ਨੇ ਕਿ ਅਹ, ਹੁਣ ਤੇ ਜਿਹੜੇ ਮੈਂ ਇਹ ਕਹਾਂਗੀ ਕਿ ਜਿਹੜੇ ਪੈਰਾਲਾਈਸਿਸ ਬੰਦੇ ਵੀ ਨੇ, ਹੈਂਡੀਕੈਪਡ ਵੀ ਹੈਗੇ ਨੇ, ਉਹ ਵੀ ਸਾਡੇ ਲਈ ਐਗਜ਼ਾਮਪਲ ਸੈਟਅਪ ਕਰ ਰਹੇ ਨੇ। ਤੇ ਜੇ ਅਸੀਂ ਬਿਲਕੁਲ ਫਿਟ ਹਾਂ, ਸਾਨੂੰ ਭਗਵਾਨ ਨੇ ਸਾਰਾ ਕੁਝ ਦਿੱਤਾ ਹੋਇਆ, ਸਾਡੇ ਕੋਲ ਪੈਸੇ ਵੀ ਹੈਗੇ ਨੇ ਔਰ ਅਸੀਂ ਅ, ਮਤਲਬ ਆਪਣੇ ਸ਼ੌਕ ਵੀ ਨਹੀਂ ਪੂਰੇ ਕਰਾਂਗੇ ਤੇ ਫਿਰ ਉਹ ਇਹ ਗਲਤ ਗੱਲ ਹੈ, ਹਨਾ? ਜਿਹੜੇ ਅੱਜ ਕੱਲ੍ਹ ਬੱਚੇ ਨੇ, ਬੰ- ਬੱਚੇ ਦੇਖੋ ਕਿੰਨੀ ਅੱਜ ਕੱਲ੍ਹ ਐਜੂਕੇਟਡ ਬੱਚੇ ਨੇ, ਤੁਸੀਂ ਬੱਚਿਆਂ ਦੇ ਕੋਲੋਂ ਨੌਲੇਜ ਲੈ ਸਕਦੇ ਆ ਆਪਣੇ, ਤਾਂ ਸਪੋਰਟ ਕਰਦੇ ਨੇ ਸਾਰੇ। ਇੱਦਾਂ ਦੀ ਗੱਲ ਨਹੀਂ ਹੈ ਕਿ ਉਹ ਲੇਡੀਜ਼ ਆਪਣੇ ਡ੍ਰੀਮ ਆਪਣੇ ਵਿੱਚ, ਜੇ ਕਿਸੇ ਲੇਡੀ ਨੂੰ ਮੇਕਅਪ ਕਰਨ ਦੇ ਲਈ ਕਹੋ ਤੇ ਉਹ ਬਿਊਟੀ ਪਾਰਲਰ ਚਲੇ ਜਾਂਦੀ ਹੈ, ਉਹ ਪੁੱਛਦੀ ਨਹੀਂ ਕਿਸੇ ਨੂੰ, ਹਨਾ? ਉਹ ਪਰਮਿਸ਼ਨ ਨਹੀਂ ਲੈਂਦੀ ਉਹ, ਕਿਉਂਕਿ ਉਹਦਾ ਇੰਟਰਸਟ ਹੈ ਉਧਰ। ਸੋ ਜਿੱਥੇ ਇੰਟਰਸਟ ਹੈਗਾ, ਉਹ ਚੀਜ਼ ਪੂਰੀ ਹੋ ਹੀ ਜਾਂਦੀ ਹੈ।
ਮੈਮ, ਮੇਰਾ ਆਖਰੀ ਸਵਾਲ ਹੈ, ਪੰਜਾਬੀਆਂ ਦੇ ਯੂਥ ਨੂੰ ਮੈਮ ਤੁਸੀਂ ਕੀ ਅਪੀਲ ਕਰਨਾ ਚਾਹੋਗੇ? ਕਿਉਂਕਿ ਲਗਾਤਾਰ ਜਿਹੜਾ ਸਾਡਾ ਯੂਥ ਹੈ, ਚਾਹੇ ਡਰੱਗਸ ਨੂੰ ਲੈ ਕੇ ਕਾਫੀ ਬਦਨਾਮ ਹੁੰਦੇ ਆ, ਇਹ ਵੀ ਕਹਿੰਦੇ ਕਿ ਜਿਹੜਾ ਆਪਣਾ ਯੂਥ ਆ ਸਿੱਖੀ ਤੋਂ ਦੂਰ ਹੁੰਦਾ ਜਾ ਰਿਹਾ, ਉਹਨਾਂ ਨੂੰ ਮੈਮ ਤੁਸੀਂ ਕੀ ਮੈਸੇਜ ਦੋਗੇ? ਕਿਉਂਕਿ ਤੁਸੀਂ ਮੈਮ ਤਖਤ ਸਾਹਿਬ ਦੀ ਯਾਤਰਾ ਕਰਨ ਨਿਕਲੇ ਹੋਏ ਮੈਮ, ਸਿੱਖੀ ਨੂੰ ਵੱਧ ਤੋਂ ਵੱਧ ਬੜਾਵਾ ਦੇਣ ਵਾਸਤੇ ਨਿਕਲੇ ਹੋਏ, ਉਹਨਾਂ ਨੂੰ ਤੁਸੀਂ ਕੀ ਮੈਸੇਜ, ਕੀ ਅਪੀਲ ਕਰਨਾ ਚਾਹੋਗੇ?
ਅਹ ਮੈਂ ਵੈਸੇ ਰਾਈਡਿੰਗ ਦੀ ਗੱਲ ਹੀ ਕਰਾਂਗੀ ਕਿ ਰਾਈਡਿੰਗ ਦੇ ਵਿੱਚ ਸਾਨੂੰ ਨੇਚਰ ਦੇ ਨਾਲ ਕਨੈਕਟ ਹੋਣ ਦਾ ਬਹੁਤ ਅੱਛਾ ਮੌਕਾ ਮਿਲਦਾ ਹੈ। ਜਿੰਨਾ ਕੁ ਅਸੀਂ ਬਾਈਕ ਦੇ ਉੱਤੇ ਨੇਚਰ ਦੇ ਨਾਲ ਕਨੈਕਟ ਹੁੰਦੇ, ਓਨਾ ਅ, ਅਸੀਂ ਵੈਸੇ ਅ, ਹੋਰ ਕਿਸੇ ਵਹੀਕਲ ਤੇ ਨਹੀਂ ਹੁੰਦੇ। ਔਰ ਬਾਈਕਿੰਗ ਦੇ ਨਾਲ ਨਾਲ ਅ, ਸਾਨੂੰ ਇਹ ਕਿ ਅਸੀਂ ਬਹੁਤ ਸਾਰੇ ਇੱਕ ਸੁਸਾਇਟੀ ਲਈ ਨਾ ਮੈਸੇਜ ਕਾਜ਼ ਰਾਈਡ ਕਰੀ ਦੀ ਹੈ, ਡਰੱਗ ਫ੍ਰੀ ਰਾਈਡ ਕਰੀ ਦੀ ਹੈ। ਜਿਸ ਤਰ੍ਹਾਂ ਸੇਠੀ ਸਰ ਨੇ ਇਹਨਾਂ ਦਾ ਜਿਹੜਾ ਮੋਟਰਸਾਈਕਲ ਕਲੱਬ ਹੈ ਹੋਲੀ ਸਿਟੀ ਰਾਈਡਰਸ, ਮਤਲਬ ਬਿਲਕੁਲ ਕੋਈ ਵੀ ਨਸ਼ਾ ਨਹੀਂ ਕਰਦੇ। ਇਹਨਾਂ ਨੂੰ ਜਦੋਂ ਇੰਜੋਇਮੈਂਟ ਹੁੰਦਾ ਹੈ ਕਿ ਅਸੀਂ ਹੁਣ ਵਰਕਿੰਗ ਦੇ ਵਿੱਚ ਰਹੇ ਪੂਰਾ ਵੀਕ, ਅਸੀਂ ਇੱਕ ਰਾਈਡ ਕਰਨੀ ਹੈ, ਤਾਂ ਆਪਣਾ ਰਿਲੈਕਸ ਕਰਨ ਦੇ ਲਈ ਉਹ ਰਾਈਡ ਕਰਦੇ ਨੇ, ਹਨਾ? ਤੇ ਉਹ ਬਹੁਤ ਵਧੀਆ ਚੀਜ਼ ਹੈ ਕਿ ਅ, ਕਿਸੇ ਚੀਜ਼ ਦਾ ਪੈਸ਼ਨ ਹੋਣਾ ਜ਼ਰੂਰੀ ਹੈ। ਉਹ ਚੀਜ਼ ਤੁਹਾਨੂੰ ਫਿਰ ਨਸ਼ਿਆਂ ਤੋਂ ਵੀ ਦੂਰ ਰੱਖਦੀ ਹੈ। ਅੱਛੀ ਸੁਸਾਇਟੀ ਜਿਹੜੀ ਹੈ ਨਾ, ਉਹ ਬਹੁਤ ਜ਼ਰੂਰੀ ਹੈ। ਇਸ ਤਰ੍ਹਾਂ ਜਲੰਧਰ ਦੇ ਵਿੱਚ ਵੀ ਬੜੇ ਰਾਈਡਿੰਗ ਕਲੱਬਸ ਹੈਗੇ ਨੇ ਕਿ ਜਿਹੜੇ ਆਮ ਤੌਰ ਤੇ ਮਤਲਬ ਤੁਹਾਨੂੰ ਪੈਸ਼ਨ ਦੇ ਵੱਲ ਮੋਟੀਵੇਟ ਹੀ ਕਰਦੇ ਨੇ, ਉਹ ਬਿਲਕੁਲ ਵੀ ਰਾਈਡ ਦੇ ਉੱਤੇ ਕੋਈ ਨਸ਼ਾ ਨਹੀਂ ਕਰਦੇ। ਔਰ ਮੈਂ ਸਾਰੀ ਯੂਥ ਨੂੰ ਇਹ ਮੈਸੇਜ ਦੇਵਾਂਗੀ ਕਿ ਜਿਹੜੇ ਬੰਦੇ ਰਾਈਡਿੰਗ ਕਰਦੇ ਨੇ ਨਾ, ਉਹਦੇ ਵਿੱਚ ਤੁਸੀਂ ਕਿਸੇ ਤਰ੍ਹਾਂ ਦਾ ਵੀ ਨਸ਼ਾ, ਕੋਈ ਅਲਕੋਹਲ ਜਿਹੜੀ ਹੈ, ਉਹ ਨਾ ਯੂਜ਼ ਕਰੋ ਔਰ ਇੱਕ ਸੁਸਾਇਟੀ ਨੂੰ ਵਧੀਆ ਮੈਸੇਜ ਦਿਓ।
ਨਾ ਕਿਹਦੀ ਸੋਸ਼ਲ ਕੋਜ਼ ਦੇ ਲਈ ਤੁਹਾਡੇ ਵੱਲੋਂ ਰਾਈਡ ਕੀਤੀ ਜਾਣੀ ਚਾਹੀਦੀ ਹੈ।
ਬਿਲਕੁਲ ਬਿਲਕੁਲ ਔਰ ਸੁਸਾਇਟੀ ਨੂੰ ਇੱਕ ਮੈਸੇਜ ਦਿਓ ਕਿ ਤੁਸੀਂ ਆਪਣੀ ਇੰਜੋਇਮੈਂਟ ਦੇ ਨਾਲ ਨਾਲ ਜਿਹੜੇ ਅ, ਬੱਚੇ ਤੁਹਾਨੂੰ ਦੇਖਦੇ ਨੇ, ਉਹਨਾਂ ਨੇ ਯੰਗ ਦੇਖਦੇ ਨੇ, ਮੁੰਡੇ ਜਾਂ ਕੁੜੀਆਂ, ਉਹਨਾਂ ਨੂੰ ਇੱਕ ਵਧੀਆ ਮੈਸੇਜ ਦਿਓ।
ਸੋ ਬਿਲਕੁਲ ਹੋਰ ਵੀ ਰਾਈਡਰ ਸਾਡੇ ਨਾਲ ਨੇ ਜੋ ਮੈਮ ਦਾ ਸਵਾਗਤ ਕਰਨ ਲਈ ਪੁੱਜੇ ਨੇ। ਸਰ, ਤੁਸੀਂ ਤਾਂ ਸਰ ਘੁੰਮਦੇ ਰਹਿੰਦੇ ਹੋਗੇ, ਪਰ ਮਹਿਲਾ ਵਾਸਤੇ ਕਹਿ ਸਕਦੇ ਕਿ ਏਸ਼ੀਆ ਦੀ ਪਹਿਲੀ ਮਹਿਲਾ ਹੈਗੇ ਨੇ ਮੈਮ ਜੋ ਅ, ਕਸ਼ਮੀਰ ਤੋਂ ਕੰਨਿਆ ਕੁਮਾਰੀ ਤੱਕ ਸਾਹਿਬ ਦੀ ਯਾਤਰਾ ਕਰਨ ਲਈ ਨਿਕਲੇ। ਕੀ ਕਹਿਣਾ ਚਾਹੋਗੇ ਤੁਸੀਂ ਮੈਡਮ ਦੇ ਲਈ, ਕਿਉਂਕਿ ਔਕੜਾਂ ਕਾਫੀ ਆਉਂਦੀਆਂ ਮਹਿਲਾਵਾਂ ਨੂੰ, ਕੀ ਕਹਿਣਾ ਚਾਹੋਗੇ?
ਦੇਖੋ, ਮੈਡਮ ਸਾਡੇ ਸਾਰਿਆਂ ਲਈ ਇੱਕ ਇਨਸਪੀਰੇਸ਼ਨ ਨੇ, ਫੀਮੇਲਸ ਰਾਈਡਰ ਲਈ ਵੀ ਇਨਸਪੀਰੇਸ਼ਨ ਨੇ ਤੇ ਅਸੀਂ ਮੈਡਮ ਨੂੰ ਬੜੀ ਦੇਰ ਤੋਂ ਜਾਣਦੇ ਹਾਂ। ਜਿੰਨਾ ਕਿ ਸ਼ਾਰਟ ਟਾਈਮ ਦੇ ਵਿੱਚ ਇਹਨਾਂ ਨੇ ਬਹੁਤ ਜ਼ਿਆਦਾ ਐਕਸਪਲੋਰ ਕਰ ਲਿਆ, ਪੂਰਾ ਇੰਡੀਆ ਐਕਸਪਲੋਰ ਕਰ ਲਿਆ। ਅਸੀਂ ਫੇਰ ਇੱਕ ਵਾਰੀ ਇਹਨਾਂ ਨੂੰ ਵਧਾਈ ਦਿੰਦੇ ਹਾਂ ਔਰ ਬਹੁਤ ਵਧੀਆ ਲੱਗਦਾ ਹੈ ਜਦੋਂ ਇੱਕ ਫੀਮੇਲ ਰਾਈਡਰ, ਬਹੁਤ ਵਧੀਆ ਲੱਗਦਾ ਜਦੋਂ ਇੱਕ ਫੀਮੇਲ ਰਾਈਡਰ ਇੱਕ ਸੋਲੋ ਰਾਈਡ ਤੇ ਜਾ ਰਹੀ ਹੈ ਔਰ ਉਹ ਕਿਸੇ ਤਰ੍ਹਾਂ ਦੀ ਔਕੜ ਨਹੀਂ ਆਉਂਦੀ ਹੈ। ਰਾਈਡਿੰਗ ਕਮਿਊਨਿਟੀ ਸਾਡੀ ਬਹੁਤ ਵਧੀਆ ਹੈ। ਹਰ ਸ਼ਹਿਰ ਦੇ ਵਿੱਚ ਤੁਹਾਨੂੰ ਕੋਈ ਨਾ ਕੋਈ ਰਾਈਡਰ ਮਿਲ ਜਾਂਦੇ ਆ। ਤੁਹਾਨੂੰ ਕੋਈ ਮੁਸ਼ਕਲ ਆ ਜੇ, ਤੁਸੀਂ ਉਹਨਾਂ ਨੂੰ ਕਾਲ ਕਰੋ, ਤੁਹਾਡੀ ਹੈਲਪ ਲਈ ਆ ਜਾਂਦੇ ਨੇ। ਪੂਰੇ ਇੰਡੀਆ ਜਿੱਥੇ ਮਰਜ਼ੀ ਹੈ, ਸਾਡੀ ਰਾਈਡਿੰਗ ਕਮਿਊਨਿਟੀ ਹਮੇਸ਼ਾ ਸਪੋਰਟਿਵ ਰਹੀ ਹੈ। ਰਾਈਡਰਸ ਲਈ ਨਹੀਂ, ਕਿਸੇ ਨੂੰ ਵੀ ਹੋਰ ਲੋੜ ਪੈ ਜੇ, ਜ਼ਰੂਰੀ ਨਹੀਂ ਰਾਈਡਰਸ ਨੂੰ ਰਾਈਡਰਸ ਦੀ ਲੋੜ ਪਏ, ਕਿਸੇ ਤਰ੍ਹਾਂ ਦੀ ਵੀ ਔਕੜ ਕਿਸੇ ਨੂੰ ਵੀ ਆ ਜਾਵੇ ਕਿਸੇ ਵੀ ਸ਼ਹਿਰ ਦੇ ਵਿੱਚ, ਰਾਈਡਿੰਗ ਕਮਿਊਨਿਟੀ ਹਮੇਸ਼ਾ ਉਹਨੂੰ ਸਪੋਰਟ ਕਰਦੀ
ਸਪੋਰਟ ਕਰਦੀ ਹੈ। ਸੋ ਬਿਲਕੁਲ ਅੱਜ ਅਸੀਂ ਤੁਹਾਨੂੰ ਉਸ ਮਹਿਲਾ ਨਾਲ ਮਿਲਾਇਆ ਜੋ ਕਿ ਏਸ਼ੀਆ ਦੀ ਪਹਿਲੀ ਮਹਿਲਾ ਹੈ, ਜੋ ਕਿ ਕਸ਼ਮੀਰ ਤੋਂ ਕੰਨਿਆ ਕੁਮਾਰੀ ਤੋਂ ਨਿਕਲੀ ਹੈ ਤੇ ਹੁਣ ਕਿਤੇ ਨਾ ਕਿਤੇ ਤਖਤ ਸਾਹਿਬ ਦੀ ਯਾਤਰਾ ਕਰਨ ਲਈ ਨਿਕਲੀ ਹੈ ਤੇ ਉਸ ਵੱਲੋਂ ਸਾਰੇ ਇਹ ਤਖਤ ਸਾਹਿਬ ਅ, ਦਰਸ਼ਨ ਕਰਨ ਕਰ ਦਿੱਤੇ ਗਏ ਤੇ ਹੁਣ ਉਹ ਅਕਾਲ ਤਖਤ ਸਾਹਿਬ ਅੰਮ੍ਰਿਤਸਰ ਸਾਹਿਬ ਉਹ ਪਹੁੰਚੇ ਹੈਗੇ ਆ। ਸੋ ਉਸ ਦਾ ਇੱਕ ਸੁਪਨਾ ਹੈ ਕਿ ਜੇਕਰ ਜਿਹੜੀ ਮਹਿਲਾਵਾਂ ਜੋ ਕਿ ਆਪਣੇ ਸੁਪਨੇ ਮਾਰ ਲੈਣ ਦੀ ਜ਼ਿੰਮੇਵਾਰੀ ਕਰਕੇ ਉਹ ਨਹੀਂ ਕਰਨੇ ਚਾਹੀਦੇ। ਜੇਕਰ ਤੁਹਾਡੇ ਕੋਲ ਪੈਸੇ ਆ ਤਾਂ ਆਪਣੇ ਸੁਪਨੇ ਜਿਹੜੇ ਆ ਉਹ ਜ਼ਰੂਰ ਪੂਰੇ ਕਰਨੇ ਚਾਹੀਦੇ। ਮੈਡਮ ਨੂੰ ਇਹ ਕਿਹਾ ਸੀ ਕਿ ਉਹਨਾਂ ਨੂੰ ਪੂਰੇ ਅ, ਭਾਰਤ ਦੇਸ਼ ਵਿੱਚ ਕਿਸੇ ਤਰ੍ਹਾਂ ਦਾ ਵੀ ਕੋਈ ਵੀ ਦਿੱਕਤਾਂ ਦਾ ਸਾਹਮਣਾ ਨਹੀਂ ਕਰਨਾ ਵੀ ਕੋਈ ਵੀ ਜਿਹੜੀਆਂ ਉਹਨੂੰ ਔਂਕੜਾਂ ਦਾ ਸਾਹਮਣਾ ਨਹੀਂ ਕਰਨਾ ਪਿਆ ਸੀ। ਕੈਮਰਾਮੈਨ ਕਰਨਪ੍ਰੀਤ ਦੇ ਨਾਲ ਭਰਤ ਸ਼ਰਮਾ, The Summer News, Amritsar.